ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਚਾਰ ਅਪਰਾਧੀਆਂ ਨੂੰ ਗ੍ਰਿਫਤਾਰ ਕਰਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੇ ਇਸ ਗਰੋਹ ਤੋਂ ਵੱਖ-ਵੱਖ ਤਰ੍ਹਾਂ ਦੇ ਦਸ ਚੋਰੀ ਕੀਤੇ ਮੋਬਾਈਲ ਫੋਨ, ਇੱਕ ਮੋਟਰਸਾਈਕਲ ਸੀਟੀ ਸੌ ਬਿਨਾਂ ਨੰਬਰ ਦੇ ਅਤੇ ਇੱਕ ਦਾਤਰ ਬਰਾਮਦ ਕੀਤਾ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਕੰਮ ਕਰਦੇ ਹੋਏ ਕਿ ਜਿਹੜੇ ਸ਼ਹਿਰ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਕਰਨ ਵਾਲਿਆਂ ਨੂੰ, ਜਿਹੜੇ ਸਨੈਚਰ ਹੈਗੇ ਨੇ, ਉਹਨਾਂ ਨੂੰ ਕਾਬੂ ਕਰਨ ਵਾਸਤੇ ਇੱਕ ਜਿਹੜੀ ਹੈਗੀ ਆ ਅਸੀਂ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਇੱਕ ਸਪੈਸ਼ਲ ਡਰਾਈਵ ਚਲਾਈ ਸੀਗੀ, ਜੋ ਇਸੇ ਹੀ ਡਰਾਈਵ ਦੇ ਅਕੋਰਡਿੰਗਲੀ ਸਤਾਈ ਤਰੀਕ ਨੂੰ, ਸਤਾਈ ਤਰੀਕ ਸਤਾਈ ਇੱਕ ਚੌਵੀ ਦੀ ਅਰਲੀ ਮਾਰਨਿੰਗ, ਤੜਕੇ ਸਵੇਰ, ਐਸਐਚਓ ਬਾਰਾਂਦਰੀ ਦੀ ਟੀਮ ਨੂੰ ਜਿਹੜੀ ਹੈਗੀ ਹੈ ਇੱਕ ਅਹਿਮ ਕਾਮਯਾਬੀ ਮਿਲੀ ਹੈ। ਤੇ ਜਦੋਂ ਅਸੀਂ ਚਾਰ ਜਿਹੜੇ ਹੈਗੇ ਨੇ ਇਹ ਸਨੈਚਰ, ਜਿਹੜੇ ਕਿ ਇਕੱਲਾ ਤੇ ਇਕੱਲਾ ਬੰਦਾ ਦੇਖ ਕੇ ਰਾਤ ਰਾਤ ਬਰਾਤੇ ਇਹ ਦਾਤਰ ਦਿਖਾ ਕੇ ਉਹਨਾਂ ਨੂੰ, ਦਾਤਰ ਦਾ ਮਤਲਬ ਸੱਟ ਮਾਰ ਕੇ ਅਹ ਉਹਨਾਂ ਦਾ ਮਨ ਵਿੱਚ ਡਰ ਪਾ ਕੇ ਹੈਗੇ ਆ ਇਹ ਲੁੱਟ ਖੋਹ ਕਰਦੇ ਸੀਗੇ, ਮੋਬਾਈਲ ਫੋਨ ਵਗੈਰਾ ਸਨੈਚ ਕਰਦੇ ਸੀ, ਪਲੱਸ ਉਹਨਾਂ ਕੋਲ ਜਿਹੜੀ ਨਕਦੀ ਜਾਂ ਕੋਈ ਹੋਰ ਸੀ ਉਹ ਉਹ ਉਹਨਾਂ ਤੋਂ ਖੋਹ ਲੈਂਦੇ ਸੀਗੇ। ਤੋ ਇਹ ਜਿਹੜੇ ਚਾਰੇ ਬੰਦੇ ਹੈਗੇ, ਇਹਨਾਂ ਦੇ ਵਿੱਚ ਇੱਕ ਗੌਰਵ ਹੈਗਾ, ਇੱਕ ਰਾਜਕੁਮਾਰ ਹੈ, ਇੱਕ ਕ- ਕੋਮਲ ਬਹਾਦਰ ਹੈ ਤੇ ਇੱਕ ਰੋਹਿਤ ਆ। ਤੋ ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ, ਦੋ ਇਹ ਪ੍ਰਵਾਸੀ ਹੈਗੇ ਨੇ ਤੇ ਇੱਕ ਪੰਜਾਬੀ ਹੈ ਮੁੰਡਾ ਤੇ ਇੱਕ ਹੈਗਾ ਜਿਹੜਾ ਕਿ ਮੋਬਾਈਲ ਫੋਨ ਖਰੀਦਦਾ ਸੀਗਾ। ਤੋ ਫਿਲਹਾਲ ਅ, ਜਿਹੜੀ ਅਸੀਂ ਹੁਣ ਤੱਕ ਦੀ ਇਹਨਾਂ ਤੋਂ ਪੁੱਛਗਿੱਛ ਕੀਤੀ ਆ, ਇਹਨਾਂ ਦੇ ਕੋਲੋਂ ਦਸ ਜਿਹੜੇ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਖੋਏ ਹੋਏ ਜਿਹੜੇ ਮੋਬਾਈਲ ਫੋਨ ਨੇ, ਉਹ ਸਾਨੂੰ ਬਰਾਮਦ ਹੋਏ ਹੈਗੇ ਨੇ। ਤੋ ਫਿਲਹਾਲ ਜਿਹੜੀਆਂ ਇਹਨਾਂ ਨੇ ਅ, ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਅੱਜ ਜਿਹੜੇ ਅ, ਸ਼ਹਿਰ ਦੇ ਵਿੱਚ ਜਿਹੜੀਆਂ ਇਹਨਾਂ ਨੇ ਰਾਤ ਬਰਾਤੇ ਕਰਕੇ ਲੋਕਾਂ ਨੂੰ ਲੁੱਟਵਾ ਲੁੱਟਿਆ ਹੈਗਾ, ਉਹ ਇਹਨਾਂ ਨੇ ਜਿਹੜੀਆਂ ਕਬੂਲ ਕੀਤੀਆਂ ਨੇ।
ਇਹਨਾਂ ਸਰ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂ, ਇਹਨਾਂ ਦੇ ਵਿੱਚੋਂ ਇੱਕ ਰਾਜਕੁਮਾਰੀ ਲਈ ਨਾਗਰਾਜ ਹੈਗਾ ਜਿਹੜਾ ਕਿ ਪ੍ਰਵਾਸੀ ਆ। ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਨੇ, ਜਿਹਦੇ ਦੋ ਮੁਕੱਦਮੇ ਅ, ਚੋਰੀ ਦੇ ਨੇ, ਇੱਕ ਐਨਡੀ ਦੇ ਹੈਗਾ ਤੇ ਇੱਕ ਐਕਸਾਈਜ਼ ਦਾ ਹੈਗਾ ਵਾ, ਤੇ ਬਾਕੀਆਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ, ਫਿਲਹਾਲ ਉਹਨਾਂ ਦਾ ਰਿਕਾਰਡ ਨਹੀਂ ਮਿਲਿਆ ਹੈਗਾ।
ਸਰ, ਇਹ ਉੱਦਾਂ ਲੁੱਟਾਂ ਖੋਹਾਂ ਤੋਂ ਇਲਾਵਾ ਕਿਹੜਾ ਕੰਮ ਕਾਰ ਕਰਦੇ ਸੀ?
ਇਹ ਵੈਸੇ ਤਾਂ ਦਿਹਾੜੀ ਤੱਪਾ ਹੀ ਕਰਦੇ ਹੈਗੇ ਨੇ ਸਾਰੇ, ਲੇਕਿਨ ਜ਼ਿਆਦਾ ਇਹ ਆਲਮੋਸਟ ਥੋੜਾ ਨਸ਼ਾ ਕਰਦੇ ਆ। ਤੋ ਨਸ਼ੇ ਦੀ ਪੂਰਤੀ ਵਾਸਤੇ ਇਹ ਆਲਮੋਸਟ ਜਿਹੜੇ ਹੈਗੇ ਨੇ ਰਾਤ ਬਰਾਤੇ ਜਿਹੜੇ ਹੈਗੇ ਆ ਇਕੱਲੇ ਦੇ ਇਕੱਲੇ ਬੰਦੇ ਰੋਕ ਕੇ ਉਹਨੂੰ ਲੁੱਟ ਖੋਹ ਦਾ ਸ਼ਿਕਾਰ ਬਣਾਉਂਦੇ ਸੀ।